ਕਿਸਾਨੀ ਸੰਘਰਸ਼ ਦੋ ਪੁਆਇੰਟ ਜ਼ੀਰੋ ਜਾਰੀ ਹੈ ਤੇ ਪਟਿਆਲਾ ਦੇ ਮੋਤੀ ਮਹਿਲ ਦੇ ਬਾਹਰ ਚੱਲ ਰਹੇ ਧਰਨੇ ਦੇ ਵਿੱਚ ਪਿੰਡ ਬਠੋਈ ਕਲਾਂ ਦੇ ਕਿਸਾਨ ਨਰਿੰਦਰਪਾਲ ਸ਼ਰਮਾ ਨੇ ਸ਼ਹੀਦੀ ਪਾ ਲਈ ਹੈ। ਅਠਾਰਾਂ ਫਰਵਰੀ ਦੇਰ ਰਾਤ ਨੂੰ ਨਰਿੰਦਰਪਾਲ ਦੀ ਅਚਾਨਕ ਤਬੀਅਤ ਖਰਾਬ ਹੋਈ, ਜਿਸ ਦੇ ਚਲਦੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰ ਹਸਪਤਾਲ ਲਿਆਂਦਾ ਗਿਆ, ਪਰ ਡਾਕਟਰਾਂ ਨੇ ਮ੍ਰਿਤਕ ਐਲਾਨਤਾ। ਫਿਲਹਾਲ ਰਜਿੰਦਰ ਹਸਪਤਾਲ ਦੇ ਵਿੱਚ ਪਰਿਵਾਰਕ ਮੈਂਬਰ ਅਤੇ ਉਗਰਾਹਾਂ ਜਥੇਬੰਦੀ ਦੇ ਕਿਸਾਨ ਪਹੁੰਚਣੇ ਸ਼ੁਰੂ ਹੋਏ ਨੇ। ਕੁਝ ਸਮੇਂ ਤੋਂ ਬਾਅਦ ਮ੍ਰਿਤਕ ਨਰਿੰਦਰਪਾਲ ਦਾ ਪੋਸਟਮਾਰਟਮ ਹੋਵੇਗਾ ਤੇ ਫਿਰ ਅੰਤਮ ਸੰਸਕਾਰ ਕੀਤਾ ਜਾਣਾ ਹੈ। ਮ੍ਰਿਤਕ ਨਰਿੰਦਰਪਾਲ ਪਿੰਡ ਬਠੋਈ ਕਲਾਂ ਦੇ ਰਹਿਣ ਵਾਲੇ ਸਨ ਤੇ ਉਹਨਾਂ ਦੀ ਉਮਰ ਤਰਤਾਲੀ ਸਾਲ ਦੇ ਕਰੀਬ ਸੀ। ਨਰਿੰਦਰਪਾਲ ਦੀਆਂ ਦੋ ਬੇਟੀਆਂ ਤੇ ਇੱਕ ਪੁੱਤਰ ਹੈ। ਜਾਣਕਾਰੀ ਮੁਤਾਬਕ ਨਰਿੰਦਰਪਾਲ ਇੱਕ ਗਰੀਬ ਕਿਸਾਨ ਸੀ, ਜੋ ਮੋਤੀ ਮਹਿਲ ਦੇ ਬਾਹਰ ਚੱਲ ਰਹੇ ਧਰਨੇ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਸ਼ਾਮਿਲ ਹੋ ਰਹੇ ਸਨ।
ਦਿੱਲੀ ਵੱਲ ਵੀ ਕੂਚ ਕੀਤਾ ਜਾ ਸਕਦਾ ਹੈਗਾ ਤੁਹਾਡੇ ਜਥੇਬੰਦੀ ਵੱਲੋਂ?
ਦੇਖੋ, ਪੁਰਾਣੇ ਸਮਿਆਂ ਦੇ ਵਿੱਚ ਬੁੜੀਆਂ ਬਾਤ ਪਾਇਆ ਕਰਦੀਆਂ ਵੀ ਜੇ ਕਹਿੰਦੇ ਦੈਂਤ ਨੂੰ ਮਾਰਨਾ ਨਾ, ਉਹਦੀ ਜਾਨ ਉਹ ਫਲਾਣੀ ਜਗ੍ਹਾ 'ਤੇ ਪਿੰਜਰਾ ਟੰਗਿਆ ਪਿਆ, ਉਹਦੇ ਵਿੱਚ ਤੋਤਾ ਹੈ, ਉਹਦੀ ਗਰਦਨ ਮਰੋੜਨੀ ਪਊਗੀ, ਮੰਨ ਲਓ ਫੇਰ ਉਹ ਦਾਨਵ ਆ ਜਿਹੜਾ ਫੇਰ ਮਰੂਗਾ। ਇਸੇ ਤਰ੍ਹਾਂ ਸਾਡੀਆਂ ਭਾਰਤ ਪੰਜਾਬ ਦੀਆਂ ਜਥੇਬੰਦੀਆਂ ਨੇ ਇਹ ਕਾਲ ਦੇਤੀ। ਇਹਨੂੰ ਇੱਕੀ ਤਰੀਕ ਨੂੰ ਜਿਹੜੀ ਭਾਰਤ ਪੱਧਰੀ ਸੰਯੁਕਤ ਮੋਰਚੇ ਦੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਸਾਡੇ ਪੰਜਾਬ ਦੇ ਆਗੂਆਂ ਵੱਲੋਂ ਇਹ ਤਜਵੀਜ਼ ਰੱਖੀ ਜਾਊਗੀ ਵੀ ਜਿਵੇਂ ਅਸੀਂ ਪੰਜਾਬ ਦੇ ਵਿੱਚ ਆਪਣੇ ਟੋਲ ਫਰੀ ਕਰੇ ਨੇ, bjp ਦੇ ਦਫ਼ਤਰਾਂ ਅੱਗੇ ਬੈਠੇ ਹਾਂ, ਇਸੇ ਤਰ੍ਹਾਂ ਭਾਰਤ ਪੂਰੇ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਸਿਰਜਣ ਦੀ ਲੋੜ ਆ। ਉੱਥੇ ਇਹ ਗੱਲ ਰੱਖਣਗੇ ਸਾਡੇ ਪੰਜਾਬ ਦੇ ਜਿਹੜੇ ਆਗੂ ਨੇ, ਉਹਦੇ ਮੁਤਾਬਕ ਅੱਗੇ ਜੋ ਵੀ ਫੈਸਲਾ ਆਉਂਦਾ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ। ਫਿਲਹਾਲ ਪੰਜਾਬ ਦੇ ਆਗੂਆਂ ਦੀ ਇਹ ਮੰਨ ਲਓ ਵਿਉਂਤਬੰਦੀ ਹੈ ਵੀ ਆਪਾਂ ਭਾਰਤ ਪੱਧਰੀ ਸੰਯੁਕਤ ਮੋਰਚੇ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਾਂ ਨੇ ਮੰਨ ਲਓ ਇਹਨਾਂ ਨੂੰ ਉਹ ਕਰਿਆ ਵੀ ਕਿਉਂ ਦੁੱਖ ਦੀ ਰਗ ਅੱਜ ਇਹ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੋ ਰਹੇ ਨੇ, bjp ਦੇ ਆਗੂਆਂ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਬੈਠੇ ਪਊਗਾ ਤਾਂ bjp ਨੂੰ ਸਾਡੀਆਂ ਜਿਹੜੀਆਂ ਕਿਸਾਨੀ ਮੰਗਾਂ ਨੇ ਉਹ ਮੰਨਣੀਆਂ ਪੈਣੀਆਂ।
ਸੋ ਬਿਲਕੁਲ ਇਹ ਸਨ ਇੱਥੇ ਦੇ ਆਗੂ ਜਿਨ੍ਹਾਂ ਨੇ ਦੱਸਿਆਗਾ ਕਿ ਜਿਹੜਾ ਹੈਗਾ ਇੱਕ ਹੋਰ ਕਿਸਾਨ ਦੀ ਜਿਹੜੀ ਹੈਗੀ ਇੱਥੇ ਡੈਥ ਹੋਈ ਹੈਗੀ ਆ। ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ ਕਿ ਤਿੰਨ ਕਿਸਾਨਾਂ ਦੀ ਜਿਹੜੀ ਹੈਗੀ ਆ ਉਹ ਇਸ ਧਰਨੇ ਦੌਰਾਨ ਡੈਥ ਹੋ ਗਈ ਹੈਗੀ ਆ। ਇੱਕ ਦੀ ਤਾਂ ਸ਼ੰਭੂ ਬਾਰਡਰ ਤੇ ਹੋ ਗਈ ਸੀਗੀ, ਇੱਕ ਦੀ ਜਿਹੜਾ ਹੈਗਾ ਆਪਣਾ ਖਨੌਰੀ ਦੇ ਬਾਰਡਰ ਤੇ ਡੈਥ ਹੋ ਗਈ ਸੀਗੀ। ਸੋ ਇੱਕ ਜਿਹੜਾ ਹੈਗਾ ਕਿਸਾਨ ਵੀਰ ਜਿਹੜਾ ਬੀਕੇਯੂ ਉਗਰਾਹਾਂ ਦਾ ਇਹਨਾਂ ਦਾ ਸਾਥੀ ਸੀਗਾ, ਸੋ ਉਹਦੀ ਜਿਹੜਾ ਹੈਗਾ ਫਾਰਮਰ ਸੀਐਮ ਕੈਪਟਨ ਅਮਰਿੰਦਰ ਸਿੰਘ ਜੋ ਕਿ bjp ਦੇ ਲੀਡਰ ਨੇ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਇੱਕ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਲਗਾਤਾਰ ਉਹ ਵੀਰ ਉੱਥੇ ਡਿਊਟੀ ਦੇ ਰਿਹਾ ਸੀਗਾ। ਸੋ ਦੱਸ ਰਹੇ ਕਿ ਉਹਦੀ ਜਿਹੜਾ ਹੈਗਾ ਹਾਰਟ ਅਟੈਕ ਹੋਣ ਕਰਕੇ ਜਿਹੜਾ ਹੈਗਾ ਉਹਨੂੰ ਜ਼ਰੇ ਇਲਾਜ ਪਟਿਆਲਾ ਸਰਕਾਰੀ ਰਜਿੰਦਰਾ ਹਸਪਤਾਲ ਲਿਜਾਏਗਾ। ਰਜਿੰਦਰਾ ਹਸਪਤਾਲ ਉੱਥੇ ਜਿਹੜਾ ਹੈਗਾ ਡਾਕਟਰਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਹੈਗਾ। ਸੋ ਕਿਤੇ ਨਾ ਕਿਤੇ ਜ਼ਰੂਰ ਇਹ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈਗੀ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ABP Sanjha ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।